ਜੇ ਆਹ ਵੀਡੀਓ ਸ਼ੇਅਰ ਕਰਨ ਨਾਲ ਕਿਸੇ ਦਾ ਪੁੱਤ ਆ ਜਿਹੜਾ ਉਹ ਘਰੇ ਆ ਸਕਦਾ, ਤਾਂ ਇਸ ਤੋਂ ਵੱਡਾ ਪੁੰਨ ਦਾ ਕੰਮ ਕੋਈ ਨਹੀਂ ਹੋ ਸਕਦਾ। ਬਹੁਤ ਵੀਡੀਓਆਂ ਸ਼ੇਅਰ ਕਰਦੇ ਹੋ, ਇਹ ਵੀਡੀਓ ਵੀ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਧਿਆਨ ਵੀ ਜ਼ਰੂਰ ਰੱਖਣਾ। ਇਹ ਦੋ ਨੌਜਵਾਨ ਆ, ਇੱਕ ਦਾ ਨਾਂ ਜਗਸੀਰ ਸਿੰਘ ਆ ਤੇ ਇੱਕ ਦਾ ਨਾਂ ਮਣੀ ਆ। ਇੱਕ ਮਣੀ ਆ ਜਿਹੜਾ ਉਹ ਥੋੜ੍ਹਾ ਜਿਹਾ ਮੰਦਬੁੱਧੀ ਆ ਤੇ ਗਰੀਬ ਪਰਿਵਾਰ ਨੂੰ ਬਿਲੋਂਗ ਕਰਦਾ ਤੇ ਉਹਦੇ ਪਿਤਾ ਦੀ ਜਿਹੜੀ ਆ ਉਹ ਮੌਤ ਹੋ ਚੁੱਕੀ ਸੀ ਤੇ ਮਾਤਾ ਜਿਹੜੀ ਆ ਘਰੇ ਆ ਉਹਦੀ, ਉਹ ਉਡੀਕ ਰਹੀ ਆ ਕਿ ਮੇਰਾ ਪੁੱਤ ਵਾਪਸ ਆ ਜੇ। ਸੋ ਇਹ ਵੀਡੀਓ ਆ ਜਿਹੜੀ ਮਤਲਬ 13 ਜੂਨ ਜਾਂ 14 ਜੂਨ ਦੇ ਲਗਭਗ ਜਿਹੜੇ ਇਹ ਦੋਵੇਂ ਨੌਜਵਾਨ ਆ, ਜਿਹੜੇ ਫਰੀਦਕੋਟ ਜ਼ਿਲ੍ਹੇ ਦੇ ਨੌਜਵਾਨ ਆ, ਤੇ ਇਹ ਦੋਵੇਂ ਨੌਜਵਾਨ ਜਿਹੜੇ ਆ ਲਾਪਤਾ ਹੋਏ ਆ। ਸੋ ਪਰਿਵਾਰ ਆ ਜਿਹੜਾ ਉਹ ਬਹੁਤ ਜ਼ਿਆਦਾ ਕੋਸ਼ਿਸ਼ ਕਰ ਰਿਹਾ ਵੱਧ ਤੋਂ ਵੱਧ ਕਿ ਇਹਨਾਂ ਨੌਜਵਾਨਾਂ ਦਾ ਜਿਹੜਾ ਉਹ ਪਤਾ ਲੱਗ ਸਕੇ। ਸੋ ਵੀਡੀਓ ਨੂੰ ਬਹੁਤ ਸ਼ੇਅਰ ਕਰ ਦਿਓ, ਕਿਉਂਕਿ ਬਹੁਤ ਸਾਰੇ ਨੌਜਵਾਨ ਜਾਂ ਬਹੁਤ ਸਾਰੇ ਲੋਕ ਆ ਜਿਹੜੇ ਘਰੋਂ ਜਿਹੜੇ ਆ ਉਹ ਚਲੇ ਜਾਂਦੇ ਆ ਕਿਸੇ ਕਾਰਨ ਕਰਕੇ, ਤੇ ਉਹ ਵਾਪਸ ਉਹਨਾਂ ਦਾ ਮਿਲਾਪ ਹੋਇਆ ਹੈ। ਇਹਦੇ 'ਚ ਕੋਈ ਸ਼ੱਕ ਨਹੀਂ ਕਿ ਵੀਡੀਓ ਦੇ ਜ਼ਰੀਏ, ਸੋਸ਼ਲ ਮੀਡੀਆ ਦੇ ਜ਼ਰੀਏ ਉਹਨਾਂ ਦਾ ਮਿਲਾਪ ਆ ਜਿਹੜਾ ਉਹ ਵਾਪਸ ਘਰਦਿਆਂ ਨਾਲ, ਆਪਣੇ ਮਾਂ-ਪਿਓ ਨਾਲ ਹੋਇਆ। ਸੋ ਤਾਂ ਕਰਕੇ ਆਪਾਂ ਇਹ ਬੇਨਤੀ ਕਰਦੇ ਹਾਂ ਕਿ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰੋ ਤੇ ਧਿਆਨ ਵੀ ਜ਼ਰੂਰ ਰੱਖਿਓ ਆਸੇ-ਪਾਸੇ। ਕੋਈ ਵੀ ਤੁਹਾਨੂੰ ਇਹੋ ਜਿਹਾ ਸ਼ੱਕੀ ਬੰਦਾ ਤੁਹਾਨੂੰ ਲੱਗਦਾ ਕਿ ਹਾਂ ਇਹ ਹੋ ਸਕਦਾ ਹੈ, ਤੇ ਮਤਲਬ ਜਿਹੜਾ ਹੋ ਸਕਦਾ, ਕਈ ਵਾਰ ਇਸ ਤਰ੍ਹਾਂ ਹੋ ਜਾਂਦਾ ਕਿ ਜਿਹੜਾ ਘਰੋਂ ਚਲਿਆ ਜਾਂਦਾ ਜਾਂ ਹਫ਼ਤਾ, ਡੇਢ ਹਫ਼ਤਾ, 2 ਹਫ਼ਤੇ, ਜ਼ਿਆਦਾ ਟਾਈਮ ਲੰਘ ਜਾਂਦਾ ਤੇ ਜਾਂ ਮੈਂਟਲੀ ਅਪਸੈਟ ਹੋ ਜਾਂਦਾ ਜਾਂ ਮੈਂਟਲੀ ਅਪਸੈਟ ਹੋਇਆ ਵਿਆ ਹੁੰਦਾ ਪਹਿਲਾਂ ਹੀ, ਤੇ ਉਹ ਜਿਹੜਾ ਕਈ ਵਾਰ ਉਹਦੀ ਮਤਲਬ ਜਿਵੇਂ ਕਟਿੰਗ ਵਾਲਾ ਹੋ ਗਿਆ, ਉਹਦੇ ਵਾਲ ਜ਼ਿਆਦੇ ਆ ਜਾਂਦੇ ਆ ਜਾਂ ਦਾੜ੍ਹੀ ਜ਼ਿਆਦੇ ਆ ਜਾਂਦੀ ਆ, ਮੁੱਛਾਂ ਜ਼ਿਆਦੇ ਆ ਜਾਂਦੀਆਂ, ਤੇ ਕੋਈ ਕਟਾਉਂਦਾ ਨਹੀਂ ਜਾਂ ਉਹ ਖੁਦ ਵੀ ਨਹੀਂ ਕਟਾ ਸਕਦਾ, ਤੇ ਇਸ ਤਰ੍ਹਾਂ ਦੇ ਹਾਲਾਤ ਬਣ ਜਾਂਦੇ ਆ ਕਿ ਫੋਟੋ ਦੇ ਵਿੱਚ ਜਿਹੜਾ ਨੌਜਵਾਨ ਆ ਉਹ ਤੁਹਾਨੂੰ ਲੱਗਦਾ ਨਹੀਂ, ਤੇ ਅਸਲ ਦੇ ਵਿੱਚ ਜਿਹੜਾ ਹੁੰਦਾ ਉਹ ਤੁਹਾਨੂੰ ਐਂ ਲੱਗਦਾ ਕਿ ਇਹ ਹੋਰ ਹੈ। ਸੋ ਜਿੱਥੇ ਕਿਤੇ ਵੀ, ਕਿਉਂਕਿ ਜਦੋਂ ਚਿਹਰਾ, ਹੁਣ ਚਿਹਰਾ ਹੋਰ ਆ, ਹਫ਼ਤੇ ਬਾਅਦ ਹੋਰ ਹੋਊਗਾ, ਮਹੀਨੇ ਬਾਅਦ ਹੋਰ ਹੋਊਗਾ, 2 ਮਹੀਨਿਆਂ ਬਾਅਦ ਹੋਰ ਹੋਊਗਾ, ਕਿਉਂਕਿ ਵਾਲ ਵੱਧ ਜਾਣਗੇ, ਦਾੜ੍ਹੀ ਵੱਧ ਜੂਗੀ। ਸੋ ਇਹਨਾਂ ਗੱਲਾਂ ਦਾ ਧਿਆਨ ਰੱਖਦੇ ਹੋਏ ਜਿੱਥੇ ਕਿਤੇ ਵੀ ਕੋਈ ਗੱਲਬਾਤ ਤੁਹਾਨੂੰ ਲੱਗਦੀ ਆ ਤਾਂ ਇਹਨਾਂ ਫੋਨ ਨੰਬਰਾਂ ਤੇ, ਜਿਹੜੇ ਫੋਨ ਨੰਬਰ ਥੱਲੇ ਦਿੱਤੇ ਹੋਏ, ਇਹਨਾਂ ਫੋਨ ਨੰਬਰਾਂ ਤੇ ਸੰਪਰਕ ਕਰਕੇ ਉਹ ਬੰਦੇ ਦੀ ਫੋਟੋ ਇਹਨਾਂ ਨੂੰ ਭੇਜ ਕੇ ਜਿਹੜਾ ਉਹ ਆਪਦਾ ਇਹ ਘਰ ਦੇ ਆ ਜਿਹੜੇ ਲੱਭ ਰਹੇ ਆ, ਇਹ ਆਪਣਾ ਜਿਹੜਾ ਉਹ ਚੈੱਕ ਕਰ ਸਕਦੇ ਆ ਕਿ ਸਾਡਾ ਹੈ ਜਾਂ ਨਹੀਂ ਹੈ।
ਸੋ ਇਹੋ ਜਿਹੀਆਂ ਗੱਲਾਂ ਵੀ ਕਿਤੇ ਨਾ ਕਿਤੇ ਹੋ ਜਾਂਦੀਆਂ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਹੋਰ ਵੀ ਜਿੱਥੇ ਕਿਤੇ ਵੀ ਇਹੋ ਜਿਹੀਆਂ ਵੀਡੀਓ ਹੁੰਦੀਆਂ, ਉਹਨਾਂ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਇਹ ਨਾ ਸੋਚਿਆ ਕਰੋ ਕਿ ਯਾਰ ਕੋਈ ਗੱਲ ਨਹੀਂ, ਹੋ ਜਾਊਗਾ, ਲੱਭ ਜਾਊਗਾ, ਇਸ ਤਰ੍ਹਾਂ ਥੋੜ੍ਹੀ ਲੱਭਦਾ ਹੁੰਦਾ। ਬਹੁਤ ਸਾਰੇ ਇਹੋ ਜਿਹੇ ਲੋਕ ਆ ਜਿਹੜੇ ਉਹ ਲੱਭੇ ਆ ਵੀਡੀਓ ਦੇ ਜ਼ਰੀਏ। ਸੋ ਜਿਵੇਂ ਆਪਾਂ ਕਹਿ ਦਈਏ ਕਿ ਬਹੁਤ ਸਾਰੀਆਂ ਸੰਸਥਾਵਾਂ ਜਿਹੜੀਆਂ ਮੰਦਬੁੱਧੀ ਲੋਕਾਂ ਨੂੰ ਚੱਕਦੀਆਂ ਸੜਕਾਂ ਤੋਂ, ਸਾਂਭ ਸੰਭਾਲ ਕਰਦੀਆਂ ਤੇ ਉਹਨਾਂ ਦੀਆਂ ਵੀਡੀਓਆਂ ਮੁੜ ਕੇ ਜਾਰੀ ਕਰ ਦਿੱਤੀਆਂ ਜਾਂਦੀਆਂ ਤੇ ਉਹਨਾਂ ਦੇ ਮਾਂ ਪਿਓ ਜਾਂ ਬੱਚੇ ਤੱਕ ਵੀ ਜਿਹੜੇ ਉਹ ਲੱਭ ਕੇ ਉਹਨਾਂ ਨੂੰ ਵਾਪਸ ਲੈ ਜਾਂਦੇ ਆ। ਸੋ ਇਹੋ ਜਿਹੀਆਂ ਬਹੁਤ ਸਾਰੀਆਂ ਵੀਡੀਓਆਂ ਆਉਂਦੀਆਂ। ਸੋ ਇਹ ਨਾ ਸੋਚਿਆ ਕਰੋ ਕਿ ਯਾਰ ਫੋਟੋ ਹੈਗੀ ਆ, ਠੀਕ ਆ, ਇਗਨੋਰ ਕਰ ਦਿਓ। ਸੋ ਕਿਤੇ ਨਾ ਕਿਤੇ ਇਹ ਗੱਲਾਂ ਤੇ ਜ਼ਰੂਰ ਗੌਰ ਕਰਿਓ। ਸੋ ਜ਼ਰੂਰ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ। ਫਰੀਦਕੋਟ ਦੇ ਦੋ ਨੌਜਵਾਨਾਂ, ਫਰੀਦਕੋਟ ਜ਼ਿਲ੍ਹੇ ਦੇ, ਤੇ ਫੋਟੋਆਂ ਵੀ ਤੁਸੀਂ ਦੇਖ ਲਿਓ, ਵੱਖ-ਵੱਖ ਨੌਜਵਾਨਾਂ, ਇਹ ਇੱਕ ਨੌਜਵਾਨ ਨਹੀਂ ਹੈਗੇ। ਸੋ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।